ਇਹ ਸਾਫ ਪਾਣੀ ਹੈ ਹੁਣੇ ਜੇ ਸਾਫ ਪਾਣੀ ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ ਭਾਜੀ ਦੇਖੋ ਤੁਸੀਂ ਲੈਟਰਲ ਪਾਣੀ ਵਿੱਚ ਅਸੀਂ ਪੀ ਲਾਂਗੇ ਜ਼ਿੰਮੇਦਾਰ ਬਣ ਕੇ ਗੱਲ ਕਰੋ ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ ਵਪਾਰੀਆਂ ਵਾਲੀ ਜ਼ੁਬਾਨ ਰੱਖੋ ਗੁੰਡੇ ਵਾਲੀ ਨਾ ਰੱਖੋ ਉਹਨੋਂ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਭਾਜੀ 400 ਅੰਡਰਸਟੇਟ ਸ਼ਹਿਰ ਜਲਦੀ ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ ਪਹਿਲਾਂ ਮੈਂ ਜਵਾਬ ਦੱਸ ਦੇਉਂਗਾ ਮੈਂ ਦੇਉਂਗਾ ਪਹਿਲਾਂ ਜਵਾਬ ਦੱਸ ਤੈਨੂੰ ਲਖੇ ਸਦਾਨੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਭਾਜੀ ਫੋਨ ਦਿੱਖ ਰਿਹਾ ਲੋਟਨ ਕਹਿੰਦਾ ਤੁਸੀਂ ਇਹ ਗੱਲ ਗੱਲ ਸੁਣ ਲੈ ਅਸੀਂ ਲੁਆਣ ਦੀ ਗੱਲ ਕੀਤੀ ਐ ਬੰਦ ਕਰਾ ਲੈ ਥੋੜਾ ਠੇਕਾ ਲਿਆ ਤੁਸੀਂ ਅਸੀਂ ਲਾਣ ਦੀ ਗੱਲ ਅਸੀਂ ਕਹਿੰਦੇ ਵੀ ਲਾਅ ਐਂਡ ਆਰਡਰ ਸਾਡੇ ਉਲਟ ਪੈਂਦੇ ਫੁੱਲ ਸਾਨੂੰ ਘਰਾਂ ਚੋਂ ਫੜਦੀ ਐ ਕਿ ਜੇ ਇਹ ਲਾਅ ਐਂਡਰ ਖਰਾਬ ਕਰਦੇ ਆਂਦੇ ਆ ਨਾ ਆ ਗਸੋ ਕੀ ਹੋ ਰਿਹਾ ਹੈ ਉਹ ਯੂ ਟੈਲ ਮੀ ਸਾਡੇ ਲਈ ਇਹਨਾਂ ਨੂੰ ਤੇਰੇ ਕਹਿੰਦੇ ਆ ਜਾਣਗੇ ਆ ਵੇਖ ਲੋ ਯਾਰ ਇੱਕ ਮਿੰਟ ਕੈਮਰੇਆ ਨੂੰ ਵਿਖਾ ਦਿਓ ਆਏ ਮਾਮਲਾ ਹੁਣ ਇਹ ਆਂਦੇ ਜਿਹੜਾ ਕੰਮ ਇਹਨਾਂ ਦਾ ਵੀ ਕਰਾ ਦੇਣਾ ਮੈਨੂੰ ਪਤਾ ਹੈ ਕੀ ਕਰਨਾ ਚਾਹ ਰਹੇ ਖੜ ਜਾ ਖੜ ਤਾਂ ਹੁਣ ਰੱਖੀ ਰੱਖੀ ਗਲਾਸ ਮੈਂ ਆਦੀ ਆਹ ਦੇਖ ਲਓ ਪਾ ਲਿਓ ਪਾ ਲਿਓ ਪੂਰਾ ਭਰ ਕੇ ਪਾਣਾ ਚਾਹੀਦਾ ਆਹ ਲਓ ਹੁਣ ਆਪਾਂ ਆਪਣੇ ਹੱਥੀਂ ਪੜੋ ਆਇਆ ਨਾ ਆ ਵੇਖ ਲਓ ਪਹਿਲਾਂ ਮੈਨੂੰ ਫੜਾ ਦਿਓ ਆ ਵੇਖ ਲਓ ਪਹਿਲਾਂ ਸਾਫ਼ ਕਰਦੇ ਹਾਂ ਅਸੀਂ ਇਹ ਸਾਫ਼ ਪਾਣੀ ਹੈ ਹੁਣ ਇਹ ਜੇ ਸਾਫ ਪਾਣੀ ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ ਭਾਜੀ ਦੇਖੋ ਤੁਸੀਂ ਲੈਟਰਿੰਗ ਬਾਅਦ ਥੋੜਾ ਪਾਣੀ ਬਸ ਇਹ ਪੀ ਲਾਂਗੇ ਬਾਦ ਸਾਰ ਸੁਣਿਓ ਜੇ ਤੁਸੀਂ ਲੈਟਰਿੰਗ ਬਾਅਦ ਹੁੰਦਾ ਪਾਣੀ ਪੀ ਲਾਂਗੇ ਕੋਈ ਬੰਦਾ ਪੀ ਲੂਗਾ ਸਹੀ ਪੀ ਲਾਂਗੇ ਹੁਣ ਇਹ ਗੱਲ ਵੀ ਪੁੱਛ ਲੈਣੇ ਨਹੀਂ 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 ਇਹ ਗਾਣੀ ਲਾਪਣੀ ਕਰਾਓ ਅੱਜ ਹੀ ਕਰਾਓ ਅੱਜ ਹੀ ਕਰਾਓ ਇੱਕ ਮਿੰਟ ਸੁਣ ਰਾਮ ਨਾ ਹੀ ਪਾਣੀ ਪਰ ਰੋਲਨ ਆਪਾਂ ਰਾਮ ਨਾਲ ਲੌਜੀਕ ਨਾਲ ਗੱਲ ਕਰਦੇ ਆ ਇੱਕ ਇੱਕ ਮਿੰਟ ਯਾਰ ਇੱਕ ਮਿੰਟ ਇਹ ਪਾਣੀ ਇਹ ਆਰਡਰ ਕੱਢਿਓ ਜੇ ਕੰਮ ਇੱਕ ਮਿੰਟ ਖੜ੍ਹ ਜੋ ਜੀ ਇਹ ਰਖਣੀ ਮਾਲ ਵਿੱਚ ਜਾਂਦਾ ਉਹ ਕੀ ਹੈ ਉਹ ਪਾਣੀ ਕਿਹਦਾ ਹੈ ਇਹੀ ਪਾਣੀ ਹੈ ਨਾ ਆਰਡਰ ਦਿਓ ਜੇ ਜ਼ਰਾ ਜ਼ਿੰਮੇਦਾਰ ਬਣ ਕੇ ਗੱਲ ਕਰੋ ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ ਵਪਾਰੀਆਂ ਵਾਲੀ ਜ਼ਬਾਨ ਰੱਖੋ ਗੁੰਡਿਆਂ ਵਾਲੀ ਨਾ ਕਰੋ ਇੱਕ ਮਿੰਟ ਇੱਕ ਮਿੰਟ ਸਾਡੇ ਸ਼ਹਿਰ ਵਿੱਚ 480 ਚੱਲ ਰਹੀ ਹੈ ਸਿਰਫ ਇਹਨਾਂ ਨੂੰ ਸੀਟੀਵੀ ਆਉਂਦਾ ਆਰਾਮ ਸੀਟੀਵੀ ਨਹੀਂ ਦਿਖਦਾ ਹੋਰ ਕੁਝ ਨਹੀਂ ਦਿਖਦਾ ਓਏ ਤੁਹਾਡੀ ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ ਹੋਰ ਕੁਝ ਨਹੀਂ ਦਿਖਦਾ 480 ਸ਼ਹਿਰ ਡਾਈਂਗ ਹੋ ਚੱਲਦੀ ਹੈ ਉਹ ਨਹੀਂ ਦਿਖਦੀ ਇਹਨਾਂ ਨੂੰ ਔਰ ਇਸੇ ਦਾ ਔਰ ਇਹ ਰਿਸ਼ਤੇਦਾਰ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਗੱਲ ਸੁਣ ਲੈ ਤੂੰ ਬੋਲਣ ਵਾਲਾ ਰਿਸ਼ਤੇਦਾਰ ਹੈ ਸਾਰੇ ਇਹਨਾਂ ਦਾ ਇੱਕ ਮਿੰਟ ਦੱਸਿਓ ਜੀ ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਭਾਜੀ 400 ਇੰਡਸਟਰੀ ਸ਼ਹਿਰ ਚਲਦੀ ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ ਪਹਿਲਾਂ ਮੇਰੀ 400 ਦੇਵਾਂਗਾ ਮੈਂ ਦੇਵਾਂਗਾ ਪਹਿਲਾਂ ਜਵਾਬ ਦੱਸ ਤੈਨੂੰ ਲਖੇ ਸਦਾਣੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਭਾਜੀ ਫੋਨ ਦਿੱਖਦਾ ਰੋਜ਼ ਤਾਂ ਕਹਿੰਦਾ ਤੁਸੀਂ ਸਿਰਫ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ ਤੇ ਨਹੀਂ ਹੋਰ ਪਣੀ ਸ਼ਹਿਰ ਦਾ ਬੰਦਾ 5 ਕਰੋੜ ਲੀਟਰ ਪਾਣੀ ਬੰਦਾ ਵਧੀਆ ਪਾਣੀ ਬ ਨਿਕਾਲੀ ਨਾ ਕਰੋ ਬੱਦੀ ਦਾ ਤੁਹਾਨੂੰ ਕਿਉਂ ਦਰਾਜ ਨਹੀਂ ਜੀ ਆਹ 5 ਕਰੋੜ ਲੀਟਰ ਹੈਗੇ ਓਏ ਅਸੀਂ ਸਾਰੇ ਜਾਣਦੇ ਆ ਸੁਣ ਲਾ ਗੱਲ ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ ਉੱਥੇ ਵੀ ਗਏ ਆ ਜਾਣਾ ਚਾਹੀਦਾ ਅਸੀਂ ਸਾਰੇ ਪੰਜਾਬ ਚ ਜਾਣਦੇ ਆ ਸਾਨੂੰ ਇਸੇ ਫੋਨ ਵਾਲੀ ਵਾਲੀ ਪ੍ਰੋਬਲਮ ਹੈ ਹੋਰ ਕਿਹਦਾ ਡਾਈਂ ਦਸੀ ਦਾ ਪ੍ਰੋਬਲਮ ਨਹੀਂ ਹੈ ਇਹ ਪਤਾ ਕਿਉਂ ਨਹੀਂ ਜਾਂਦੇ ਕਿਉਂਕਿ ਪੰਜਾਬ ਨੂੰ ਹੁਣੇ ਲਾਈਵ ਟੈਸਟ ਕਰਾਓ ਹੁਣੇ ਡਸਟਿੰਗ ਕਰਾਓ ਇੱਕ ਮਿੰਟ ਇਹ ਗੱਲ ਦੱਸੋ ਇੱਕ ਮਿੰਟ ਮੈਂ ਵੀਡੇ ਸਾਹਮਣੇ ਹੁਣੇ ਲਾ ਮਗਾਓ ਹੁਣੇ 100% ਦਾ ਲਾਈਵ ਟੈਸਟ ਕਰੋ ਬਲੈਕਮੇਲ ਇਹਨਾਂ ਨੇ ਦੱਸਿਆ ਬਲੈਕਮੇਲ ਵਾਲੀ ਗੱਲ 100% ਬਲੈਕਮੇਲ ਰਿਹਾ ਦੱਸ ਕਿੱਥੇ ਫੋਨ ਆਇਆ 100% ਬਲੈਕਮੇਲ ਰਿਹਾ ਮਤਲਬ ਇਹਦਾ ਮਤਲਬ ਹੋਰ ਕੀ ਹੈ ਮੇਰੇ ਇੱਕ ਬੰਦੇ ਨੂੰ ਤੰਗ ਕਰਨਾ ਮਤਲਬ ਕੀ ਆਵਾਜ਼ ਇੱਕ 400 ਡਾਈਂ ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ ਤੁਸੀਂ 400 ਆ ਵੇਖ ਯਾਰ ਪੂਰੀ ਡਾਂਗ ਦਸਤੀ ਚੱਲਦੀ ਉਹ ਮੈਂ ਕਿਹਨੇ ਲੰਦੇ ਤੈਨੂੰ ਜੰਦਰ ਨਹੀਂ ਦਸਤੀ ਕਿਹਨੇ ਦਿਖਦੀ ਤੁਹਾਨੂੰ ਅੰਮ੍ਰਿਤਸਰ ਦੀ ਕਿਉਂ ਨਹੀਂ ਦਿਖਦੀ ਤੁਹਾਨੂੰ ਲੁਧਿਆਣਾ ਦੀ ਕਿਉਂ ਦਿਖਦੀ ਹੈ ਅੰਮ੍ਰਿਤਸਰ ਜਾ ਕੇ ਆਇਆ ਲੁਧਿਆਣਾ ਦੀ ਕਿਉਂ ਨਹੀਂ ਦਿਖਦੀ ਅਸੀਂ ਜਾ ਕੇ ਕੋਈ ਨਹੀਂ ਦਿਖਦਾ ਹੈ ਸ਼ਹਿਰਾਂ ਬਲੈਕ ਬੈਲਰ ਸ਼ਹਿਰਾਂ ਬਲੈਕ ਸਾਰਾ ਬਲੈਕ ਬੈਲਰ ਮਰਦਾ ਹੋਇਆ ਇਧਰ ਆ ਇਧਰ ਮੋਟਾ ਮੋਟਾ ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹਣਾ ਹੈ ਇੱਕ ਮਿੰਟ ਯਾਰ ਇੱਕ ਮਿੰਟ ਇੱਕ ਮਿੰਟ ਖੜਾ ਜੀ ਆਖਰਾਂ ਜੀ ਇੱਕ ਮਿੰਟ ਆ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪਰ ਅੱਜ ਦਾ ਤੁਹਾਨੂੰ ਅਸੀਂ ਸੱਦਿਆ ਇਹ ਗੁੰਡੇ ਬਣ ਕੇ ਕਿਉਂ ਆਏ ਇੱਥੇ ਭਾਈ ਸਾਹਿਬ ਤੁਸੀਂ ਤੁਸੀਂ ਬਸੜੇ ਪਈਏ ਇਹ ਗੁੰਡੇ ਕਿਉਂ ਭਾਈ ਤੁਸੀਂ ਚੁੱਪ ਆ ਗਏ ਆ ਤੁਹਾਨੂੰ 4 ਵਜੇ ਭਾਈ ਕਿਉਂ ਲੈਂਡ ਆਫ ਫਾਈਰ ਦਰਜਾ ਆਫ ਆਫ ਫਾਈਰ ਦਰਜਾ ਭੈਣੀ ਦੀ ਭੈਣੀ ਕਿਉਂ ਭਾਈ ਭੈਣੀ ਕਿਉਂ ਭਾਈ ਤੁਸੀਂ ਵੀ ਨਾਲ ਸੀਗਾ ਮਾਨ ਸਰ ਤੁਸੀਂ ਵੀ ਨਾਲ ਕੋਈ ਫੋਟੋ ਹੈਗੀ ਜਾ ਕੋਈ ਬੰਦਾ ਹਰ ਕਾਕਾ ਫੋਟੋ ਕਰੀ ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਆ ਅਸੀਂ ਕਹਾਂ ਲੇ ਵੀ ਲਾ ਐਂਡ ਆਰਡਰ ਸਾਡੇ ਉਲਟ ਪੈਂਦੇ ਪੁਲਿਸਾਂ ਨੂੰ ਘਰਾਂ ਚੋਂ ਫੜਦੀ ਐ ਕਿ ਜੇ ਇਹ ਲਾ ਐਂਡ ਆਰਡਰ ਖਰਾਬ ਕਰਦੇ ਆ ਹੀ ਆਂਦੇ ਆ ਨਾ ਆ ਦੱਸੋ ਕੀ ਹੋ ਰਿਹਾ ਫਿਰ ਮੈਂ ਆਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ ਖੜ ਜਾ ਯਾਰ ਚੁੱਪ ਕਰਾਇਆ ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆ ਆ ਹੀ ਕਿਹਾ ਤੁਹਾਡੇ ਸਾਹਮਣੇ ਆ ਲੌਜੀਕਲ ਗੱਲ ਦਾ ਤਰੀਕਾ ਲਾ ਆਂਡਰ ਦੀ ਗੱਲ ਕਰ ਆ ਲੌਜੀਕਲ ਰਾਤ ਨੂੰ ਆ ਕੇ ਰਾਤ ਨੂੰ ਆ ਕੇ ਬੋਥੇ ਬੋਰੀਆਂ ਪਾਈਆਂ ਸੀਮੈਂਟ ਦੇ ਕੰਕਰੀਟ 500 ਬੋਰੀ ਪਾਈ ਸੁਣੋ ਮੇਰੀ ਗੱਲ। ਸੁਣੋ ਗੱਲ। ਸੁਣੋ। ਓਏ ਅਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਗਿਆ ਸੀ ਨਾ ਸੰਕੀਤੀ ਆ। ਅਸੀਂ ਤਾਂ ਕਿਹਾ ਪੂਰੀ ਗੱਲ ਦਾ ਜਵਾਬ ਲਓ। ਪੂਰੀ ਗੱਲ ਲਾਓ। ਕਿ ਅਮੋਜਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ। ਤੁਸੀਂ ਅੱਜ ਸੁਣੋ ਗੱਲ। ਸੁਣ ਲਓ ਗੱਲ। ਸੁਣ ਲਓ ਗੱਲ। ਅਸੀਂ ਅਸਲ ਕਰ ਲਈ ਹੈ। ਅਮੋਜਮਾਨ ਉਹ ਸੁਣ ਲਓ ਮੈਂ ਤਾਂ ਜਿਹੜੀ ਗੱਲ ਓਏ ਬੱਸ ਕੀ ਕਰੀਏ? ਯਾੜ ਗੱਲ ਬੋਲੀ ਜਾਂਦਾ ਪਤਾ ਨਹੀਂ। ਹੁਣ ਮੈਨੂੰ ਦੱਸ ਬੋਰੀਆਂ ਪਾਣਾ ਹੈ। ਬੋਰੀਆਂ ਬੋਰੀਆਂ ਪਾਈਆਂ ਪਹਿਲਾਂ। ਸੁਣੋ ਪਹਿਲਾਂ ਓ ਯਾਰ ਖਾਜਾ 10000 ਬੋਲੀ ਜਾਂਦਾ ਬੋਲੀ ਕਿਉਂ ਜਾਂਦਾ ਪਤੰਦਰਾ ਮੈਨੂੰ ਬੋਲ ਲੈਂਦਾ ਮੈਂ ਝੂਠ ਬੋਲਿਆ ਤਾਂ ਕਹਿਦੀ ਪ੍ਰਿੰਸ ਕਰਕੇ ਕੀ ਹੈ ਕਿ ਅਸਿਰ ਹਸਲ ਕੀਤੀ ਹੈ ਬੰਦ ਨਹੀਂ ਕੀਤਾ ਬੰਦ ਕਰਨ ਦੀ ਰਸਲ ਕੀਤੀ ਤਾਂ ਬੰਦ ਕਰਨ ਦਾ ਟਾਈਮ ਦਿੱਤਾ ਸੀ 3 ਦਸੰਬਰ ਉਹ ਪਾ ਕੇ ਉਹ ਪਾ ਕੇ ਬੰਦ ਕੀਤਾ ਤੇ ਰਸਲ ਦੇ ਬੋਰੀਆਂ ਕਿਉਂ ਪਾਈਆਂ ਫਿਰ ਹੁਣ ਦੱਸੋ ਰਸਲ ਦੇ ਬੋਰੀਆਂ ਕਿਉਂ ਪਾਈਆਂ ਫਿਰ ਮੈਂ ਦੱਸ ਰਿਹਾ ਤੁਹਾਡੇ ਕੋਲ ਕੀਦਾਰਾ ਗੰਗੀੜੀ ਦੇ ਬੋਰੀਆਂ ਪਾਣ ਦਾ ਤੁਹਾਡੇ ਕੋਲ ਕੀਦਾਰਾ ਮ 2000 ਦੀ ਬੋਰੀਆਂ ਪਾਣ ਦਾ ਦੱਸੋ ਮੈਨੂੰ ਤੁਹਾਡੇ ਕੋਲ ਕੀਦਾਰਾ ਹੈ ਕੋਈ ਵਪਾਰੀਆਂ ਵਾਲੀ ਜ਼ੁਬਾਨ ਹੈ ਕੋਈ ਬੋਰੀਆਂ ਪਾਣ ਵਾਲੀਆਂ ਓਏ ਅਸੀਂ ਤਾਂ ਕਿਹਾ ਸ਼ਸ਼ਵਾਸ਼ਲਾ ਫਾਜਰ ਗੱਡੀ ਨੰਬਰ ਆਇਆ 1 ਮਿੰਟ ਗੱਲ ਸੁਣੋ ਜੇ ਮੈਂ ਤਾਂ ਕਿਹਾ ਕਿ ਅਸੀਂ ਕਿਹਾ ਮੈਂ ਮੁੱਕ ਰਹੇ ਹਾਂ ਅਸੀਂ ਤਾਂ ਪ੍ਰੈਸ ਕਾਨਫਰੰਸ ਅਗਲੇ ਦਿਨ ਕਰਕੇ ਕਿਹਾ ਕਿ ਅਸੀਂ ਹਸਲ ਕੀਤੀ ਹੈ ਹੁਣ ਇਹ ਦੱਸਣਗੇ ਕਿ ਆ ਜਿਹੜਾ ਤੁਹਾਡੇ ਕੋਲ ਕੀ ਰਾਈਟ ਸੀ ਅਬਦੋਜ ਮਾਨ ਜੀ ਬੋਰੀਆਂ ਪਾਣ ਦਾ ਤੁਹਾਡੇ ਘਰ ਦੀ ਸੀਵਰੇਜ ਪਾਣੀ ਦੀ ਬੋਰੀ ਪਾ ਜਾਵੇ ਕਿਦਾਂ ਲੱਗੂਗਾ ਤੁਹਾਨੂੰ ਅੱਛਾ ਇੱਕ ਦੱਸਿਓ ਜੀ ਰਾਤ ਨੂੰ ਕਿਉਂ ਪਈਆਂ ਹਾਦਸੇ ਪਾਣਾਂ ਦੇ ਚੋਰੀ ਕਿਉਂ ਕੀਤੀ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ ਮੈਂ ਸਮਝ ਜਵਾਬ ਦੇ ਰਿਹਾ ਤੁਹਾਨੂੰ ਨਹੀਂ ਨਹੀਂ ਹੁਣ ਮੈਨੂੰ ਜਵਾਬ ਦੇਣਾ ਤੁਸੀਂ ਤੁਸੀਂ ਪਾਈਆਂ ਨਾ ਬੋਰੀਆਂ ਤੁਸੀਂ ਬੋਰੀਆਂ ਪਾਈਆਂ ਯਾਰੇ ਬੰਦਾ ਕੰਬਲਾ ਹੋ ਗਿਆ ਮੈਂ ਹੁਣੇ ਤਾਂ ਕਹਿ ਕੇ ਹਟਿਆ ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ ਜਿਹੜਾ ਤੂੰ ਲੱਖੇ ਦੇ ਬਾਰੇ ਕਿਹਾ ਹੁਣ ਮੈਨੂੰ ਇਹ ਦੱਸ ਤੁਹਾਡੇ ਚੋਂ ਕਿਹਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ ਭਾਜੀ ਦੋ ਮੈਂ ਗੱਲ ਮੈਨੂੰ ਗੱਲ ਮੈਂ ਸਿੱਧਾ 185 ਸ਼ਹਿਰ ਚ 585 ਸ਼ਹਿਰ ਚ 11580 ਪੰਜਾਬ ਚ ਸਿਰਫ ਇਹ 9 ਕਰੋੜ ਲੀਟਰ ਪਾਣੀ ਦਿਖਦਾ ਲੱਖੇ ਨੂੰ ਤਮ ਦੋਜਮਾਨ ਨੂੰ ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ ਹੋਰ ਦਿਖਦਾ ਨਹੀਂ ਕੋਈ ਹੁਣ ਸੁਣ ਲਓ ਜੇ ਗੱਲ ਬਿਲਕੁਲ ਬਲੈਕਮੇਲਿੰਗ ਹੁੰਦੀ ਹੈ ਅੱਛਾ ਬਲੈਕਮੇਲਰ ਕਿਹਾ ਜਾਂਦਾ ਹੈ ਬਿਲਕੁਲ ਬਲੈਕਮੇਲਰ ਚੋਹਾਨ ਠਿੰਡਾ ਠਿੰਡਾ ਜਿੰਨੇ ਹਸਪੀਟਲ ਹੈ ਜਿੰਨੇ ਸਾਰਾ ਕੁ ਤਲਾ ਸਾਰਾ ਤਾਂ ਮਹੀਨਾ ਲੈਂਦਾ ਅਸੀਂ ਮਹੀਨਾ ਨਹੀਂ ਦੇਣਾ ਸਾਡੀ ਜੁੱਤੀ ਕैम ਹੈ ਦੇਖੋ ਗੱਲ ਸੁਣ ਲਓ ਅਗਰ ਮਹੀਨਾ ਲੈਂਦਾ ਮਹੀਨਾ ਲੈ ਜਾਂਦਾ ਕੋਈ ਹਰ ਹਸਪਤਲ ਵੀ ਲੈ ਜਾਂਦਾ ਹਰ ਹਸਪਤਲ ਵੀ ਲੈ ਜਾਂਦਾ ਇੱਕ ਮਿੰਟ ਗੱਲ ਸੁਣ ਲਓ ਮੇਰੀ ਸਬੂਤ ਹੈ ਆਬ ਇੱਕ ਮਿੰਟ ਖੜ ਸਬੂਤ ਹੈ ਪੁੱਛੋ ਬਿਲਕੁਲ ਸੂਦੇ ਦਾਣਾ ਸੂਤ ਵੀ ਦੇ ਦਾਂਗੇ ਦੇ ਦਾਂਗੇ ਸਬੂਤ ਵੀ ਸਬੂਤ ਦੇ ਦੋ ਸਬੂਤ ਲੈ ਜਾਊਗਾ ਲੈ ਕੇ ਦਊਗਾ ਸਬੂਤ ਸਾਹਮਣੇ ਸਬੂਤ ਹੈ ਇੱਕ 9 ਲੀਟਰ ਪਾਣੀ ਦਿਖਦਾ ਹੋਰ ਪਾਣੀ ਨਹੀਂ ਦਿਖਦਾ ਇਸ ਬੰਦੇ ਦਾ ਦੇਖ ਲਓ ਕੀ ਕਹਿ ਰਿਹਾ ਸਰ ਪਹਿਲਾਂ ਤੁਸੀਂ ਕਿਹਾ ਕਿ ਮੈਂ ਕਹਿੰਦਾ ਸਬੂਤ ਦੇ ਦਿਓ ਭਾਈ ਜੀ ਪੰਜਾਬ ਦੇ ਵਿੱਚ ਹਜ਼ਾਰ ਡਾਈ ਇੰਡਸਟਰੀ ਹੈ ਸਿਰਫ ਆ 200 ਡਾਈ ਦਾ ਹੀ ਟਾਰਗੇਟ ਕਿਉਂ 200 ਟਾਰਗੇਟ ਕਿਉਂ ਉਹਦਾ ਕੀ ਮਤਲਬ ਹੈ ਜਵਾਬ ਦਿਨਾ ਤੁਹਾਨੂੰ ਮੇਰੀ ਗੱਲ ਸੁਣੋ चौहान ਸਾਹਿਬ चौहान ਸਾਹਿਬ ਮੇਰੀ ਗੱਲ ਸੁਣੋ ਜੋਹਨ ਸਾਹਿਬ ਗੱਲ ਸੁਣ ਲੋ ਉਹ ਕੋਈ ਗੱਲ ਨਹੀਂ ਮੈਂ ਰੋਕਿਆ ਮੈਂ ਡਿੱਗਣ ਨਹੀਂ ਦਿੰਦਾ ਬੇਜ਼ੀਕੋ ਮੇਰੀ ਇੱਕ ਗੱਲ ਸੁਣੋ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਅਸੀਂ ਬੱਦੀ ਵਾਲੇ ਦੇ ਵੀ ਗਏ ਆ ਮੇਰਾ ਫੇਸਬੁੱਕ ਵੀ ਕੋਈ ਚੈਨਲ ਵੇਖ ਲੈ ਸੁਣ ਲੋ ਗੱਲ ਅਸੀਂ ਅੰਮ੍ਰਿਤਸਰ ਵਾਲੇ ਤੇ ਵੀ ਗਏ ਆ ਸਾਰੀਆਂ ਡੈਂਗੂ ਯੂਨਿਟ ਆ ਔਰ ਤੁਹਾਨੂੰ ਹੋਰ ਦੱਸ ਦਿਆਂ ਮੇਰੀ ਗੱਲ ਤਾਂ ਸਾਰੇ ਥਾਂ ਲਾਇਆ ਓਏ ਲਾਇਆ ਵੇਖਦਾ ਲਓ ਚੱਲ ਕੇ ਮੈਂ ਉਹੀ ਤਾਂ ਕਹਿ ਰਿਹਾ ਮੇਰੀ ਗੱਲ ਸੁਣ ਲਓ ਪਹਿਲਾਂ ਧਿਆਨ ਨਾਲ ਅਸੀਂ ਕੱਲਾ ਥੋੜਾ ਨਹੀਂ ਅਸੀਂ ਪੇਪਰ ਮੇਲ ਵਾਲਿਆਂ ਦੇ ਉਲਟ ਵੀ ਗਏ ਆਂ ਔਰ ਦੋ ਫੈਕਟਰੀਆਂ ਬੰਦ ਵੀ ਕਰਾਈਆਂ ਇੱਕ ਗੱਲ ਗੱਲ ਸੁਣ ਲਓ ਅਸੀਂ ਲੁਆਣ ਦੀ ਗੱਲ ਕੀਤੀ ਆਂ ਬੰਦ ਕਰਾਣੇ ਤੋਂ ਠੇਕਾ ਲਿਆ ਤੁਸੀਂ ਹੁਣ ਆਂਡਸਟਰੀ ਲਾਣ ਦੀ ਗੱਲ ਕੀਤੀ ਤੁਸੀਂ ਬਦਲ ਕੇ ਅਸੀਂ ਆਣੀਆ ਯਾਰ ਲੋਕਾਂ ਨੂੰ ਰੋਜ਼ਗਾਰ ਸਾ ਲੱਖ ਲੋਕਾਂ ਨੂੰ ਰੋਜ਼ਗਾਰ ਦਿੰਦੇ ਅਸੀਂ ਲੱਖ ਸਾਡੇ ਕੋ ਲੱਖ ਬੰਦੇ ਆ ਸਾਡੇ ਕੋਲ ਲੱਖ ਮੰਦਰ ਰੋਜ਼ਗਾਰ ਦਿੰਦੇ ਆ ਲੱਖਾਂ ਦੇ ਨੂੰ 60 ਕਰੋੜ ਰੁਪਇਆ ਸਾਫ ਕਰਨ ਦਾ ਲਾਣਦੇ ਆ ਪਾਣੀ ਚਲੋ ਸਾਰਾ ਮੀਡੀਆ ਸਾਹਮਣੇ ਦਿਖਾਈਏ ਬਾਣ ਸਾਹਿਬ ਚੋਹ ਸਾਹਮਣੇ ਦਿਖਾਈਏ ਹੁਣ ਬੋਲਣਾ ਮੈਂ 18 ਕਿੱਲੇ ਚ ਪਲਾਂਟ ਲਾਇਆ ਹੈ ਜਿਹੜੀ ਨਸੀ ਸਾਫ ਕਰਦੀ ਹੈ ਪਾਣੀ ਜਿਹੜੀ ਨਸੀ ਸਾਫ ਕਰਦੀ ਹੈ ਉਹਨੂੰ ਟਾਰਗੇਟ ਆ ਜਿਹੜੀ ਸਿੱਧਾ ਪੰਦੀ ਉਹਨਾਂ ਦੇ ਰਿਸ਼ਤੇਦਾਰ ਹੈ ਅੱਛਾ ਹੁਣ ਸਾਰ ਲੈ ਲਿਆ ਹੁਣ ਚੁੱਪ ਹੁਣ ਬੋਲਣਾ ਹੁਣ ਦੱਸਿਓ ਜੇ ਜਿਹੜੀ ਇਹ ਗੱਲ ਕਹਿ ਰਿਹਾ ਓ ਯਾਰ ਐ ਨਾ ਕਰੋ ਵਿੱਚ ਨਾ ਬੋਲੋ ਸਾਡਾ ਕੋਈ ਬੰਦਾ ਬੋਲ ਰਿਹਾ ਹੈ ਵਿੱਚ ਗੱਲ ਕਰਨ ਦਿਓ ਜੇ ਆਪਾਂ ਗੱਲ ਖੜ